ਚੱਲ ਠੀਕ ਆ Shammi, ਚੰਗਾ ਫਿਰ ਮੈਂ ਚੱਲਦਾ ਹੁਣ। ਇਹ ਜਿਹੜੇ ਰਿਸ਼ਤੇ ਆ ਨਾ ਫੁੱਲਾਂ ਵਰਗੇ ਹੁੰਦੇ ਆ ਤੇ ਇਹ ਕੰਡਿਆਈ ਨਾ ਕਿਤੇ ਬਦਲ ਜਾਣ, ਉਹ ਨਾ ਵੀ ਅਸੀਂ ਕੁੜਮਾਚਾਰੀ ਚ ਕੂਣ ਸਹਿਣ ਵੀ ਇੱਕ ਦੂਜੇ ਨਾਲ ਜਾਈਏ। ਚੱਲ ਠੀਕ ਆ, ਚੰਗਾ ਫਿਰ। ਅੱਗੇ ਤਾਂ ਤੇਰੀ ਸੱਸ ਬਥੇਰਾ ਤੇਰੇ ਨਾਲ ਕਰਦੀ ਰਹੀ ਆ। ਚੰਗਾ ਚੱਲਦੇ ਹੁਣ।
ਠੀਕ ਹੈ ਭਾਜੀ।
ਨਹੀਂ ਨਾ ਟਲੀ ਤੂੰ ਫਿਰ। ਉਹ ਕੰਮ ਕੀਤਾ ਨਾ ਜਿਹੜਾ ਡਰ ਸੀ।
ਨਾ ਮੈਂ ਕੀ ਕੀਤਾ ਹੈ? ਮੈਂ ਕੀ ਕਰਤਾ? ਅੱਗੇ ਵੀ ਮੇਰਾ ਕਸੂਰ ਸੀ, ਹੁਣ ਵੀ ਮੇਰਾ ਕਸੂਰ ਆ। ਮੈਨੂੰ ਇਹ ਦੱਸੋ, ਜਦ ਭਾਜੀ ਕਹਿਣ ਡੇ ਆ ਕਿ ਤੁਹਾਡੇ ਵਾਸਤੇ ਆਪਾਂ ਮਕਾਨ ਖਰੀਦਿਆ ਵਾ, ਜੇ ਤੁਹਾਨੂੰ ਕਿਸੇ ਚੀਜ਼ ਦੀ ਲੋੜ ਆ ਤੁਸੀਂ ਆ ਜਾਓ, ਮੈਂ ਤੁਹਾਨੂੰ ਰਕਮ ਦੇਣ ਨੂੰ ਵੀ ਤਿਆਰ ਆ। ਪਤਾ ਨਹੀਂ ਤੁਹਾਨੂੰ ਚਾਹੀਦਾ ਕੀ ਆ ਹੋਰ।
ਉਹ ਨਹੀਂ, ਤੈਨੂੰ ਤੇਰੀ ਮਾਂ, ਮੇਰੀ ਮਾਂ ਤੇ ਵਿਸ਼ਵਾਸ, ਮੇਰੇ ਤੇ ਤਾਂ ਵਿਸ਼ਵਾਸ ਹੈਗਾ ਹੀ ਨਾ। ਮੈਂ ਤਾਂ ਕਿਸੇ ਨੇ ਕਿਸੇ ਬੰਨੇ ਹੰਨਾ ਬੰਨੇ ਕਰ ਨਹੀਂ ਦੇਣਾ। ਜੋ ਨਿਕਲਦਾ ਸਵੇਰ ਤੋਂ ਸ਼ਾਮਾਂ ਪੈ ਗਈਆਂ, ਪੰਜ ਵੱਜ ਗਏ ਵੇਲਾ, ਹੁਣ ਤੱਕ ਕੰਮ ਲੱਭਦਾ ਆ।
ਮੇਰੇ ਪੇਕਿਆਂ ਨੂੰ ਫਿਕਰ ਹੈ ਨਾ ਤੇ ਤਾਂ ਹੀ ਮੇਰਾ ਭਰਾ ਭੱਜਾ ਆਇਆ, ਕੋਈ ਹੋਰ ਕਿਉਂ ਨਹੀਂ ਆ ਗਿਆ? ਉਦੋਂ ਦਾ ਤੁਹਾਡੀ ਮਾਂ ਨੇ ਘਰੋਂ ਕੱਢਿਆ ਸਾਨੂੰ, ਇੱਕ ਵਾਰ ਵੀ ਆਣ ਕੇ ਪੁੱਛਿਆ ਕਿ ਰੋਟੀ ਪੁੱਤ ਪੱਕਣ ਡਈ ਆ, ਖਾਣ ਡੇ ਜੇ ਕਿ ਨਹੀਂ ਖਾਣ ਡੇ, ਕਿੱਥੇ ਰਹਿਣ ਡੇ? ਮਕਾਨ ਵੇਖਣ ਆਈ ਆ? ਮੇਰੇ ਹੀ ਭੈਣ ਭਰਾ ਵਾ ਜਿਨ੍ਹਾਂ ਨੂੰ ਸਾਡਾ ਫਿਕਰ ਆ ਤੇ ਵੇਖਣ ਭੱਜੇ ਆਏ ਕਿ ਸਾਡੇ ਧੀ ਜਵਾਈ ਕਿਹੜੀ ਹਾਲਤ 'ਚ ਰਹਿਣ ਡੇ ਆ। ਹੈ ਕੀ ਕੁਝ ਨਹੀਂ ਉਹ ਬੋਲਣ ਡੇ ਕਿ ਮੈਂ ਤੁਹਾਨੂੰ ਮਕਾਨ ਵੀ ਲੈ ਕੇ ਦਿੰਨਾ ਵਾਂ ਤੇ ਮੈਂ ਤੁਹਾਨੂੰ ਪੈਸਾ ਧੇਲਾ ਵੀ ਦਿੰਨਾ ਵਾਂ, ਵਧੀਆ ਵਧੀਆ ਜ਼ਿੰਦਗੀ ਜੀਓ। ਉਹ ਵੀ ਆਪਾਂ ਨਹੀਂ ਲੈਣਾ ਕਿਉਂਕਿ ਆਪਾਂ ਤੇ ਕਿਸੇ ਦੇ ਥੱਲੇ ਲੱਗ ਕੇ ਰਹਿਣਾ ਨਹੀਂ ਚਾਹੁੰਦੇ, ਹੈਨਾ? ਸਾਡਾ ਲਾਲ ਕਿਲ੍ਹਾ ਵਾ, ਉੱਥੇ ਚੱਲ ਜੰਨੇ ਆ।
ਬੱਲੇ ਤੇਰੇ, ਸਹੀ ਗੱਲ ਹੈ, ਕਿਸੇ ਦੇ ਥੱਲੇ ਲਾ ਕੇ ਨਹੀਂ ਰਹਿਣਾ। ਗੱਲਾਂ ਇਹ ਕਰਦੀ ਪਹਿਲਾਂ ਮੈਨੂੰ ਇੱਕ ਗੱਲ ਦੱਸ, ਜੇ ਇਹੋ ਮੌਕਾ ਉਦੋਂ ਮੰਮੀ ਨਾਲ ਸਾਂਭਿਆ ਹੁੰਦਾ ਆਹ ਦਿਨ ਕਿਉਂ ਨਾ ਵੇਖਣੇ ਪੈਂਦੇ ਤੈਨੂੰ ਕਦੀ ਵੀ?
ਹਾਂ ਹਾਂ, ਮੰਮੀ ਤੇ ਮੈਨੂੰ ਬੜਾ ਦੇਣ ਡਈ ਸੀ। ਮੈਂ ਕਿਹਾ ਜੇ ਸੂਟ ਮੰਗ ਲੈਣੀ ਸੀ ਤਾਂ ਕਲੇਸ਼, ਜੇ ਖਾਣ ਨੂੰ ਕੁਝ ਵੱਖਰਾ ਮੰਗਾ ਲਿਆ ਬਾਜ਼ਾਰੋਂ ਤਾਂ ਕਲੇਸ਼, ਜੇ ਕੜਾਹੀ 'ਚ ਮੈਂ ਕਿਤੇ ਮਾਸਾ ਘਿਓ ਪਾ ਕੇ ਬਣਾ ਲਿਆ ਤਾਂ ਕਲੇਸ਼। ਹੈ ਮੈਂ ਆਈ ਸੀ ਰੱਜੇ ਪੁੱਜੇ ਘਰ ਚੋਂ, ਖਾਂਦੀ ਪੀਂਦੀ ਆਈ ਸੀ, ਉੱਥੇ ਪਾਉਂਦੀ ਆਈ ਸੀ। ਮੈਨੂੰ ਕੀ ਪਤਾ ਸੀ ਨਾ ਮੈਨੂੰ ਵਿਆਹ ਕੇ ਲਿਆਉਂਦੇ ਜੇ ਤੁਹਾਡਾ ਟੱਬਰ ਮੇਰੇ ਕਰਕੇ ਖਰਾਬ ਹੋਇਆ ਵਾ ਤੇ ਤੁਸੀਂ ਤਾਂ ਸਾਰਾ ਐਲੀਗੇਸ਼ਨ ਹੀ ਮੇਰੇ ਤੇ ਠੋਕਣ ਦੇ ਹੋ।
ਚੱਲ ਤੇਰੇ ਤੇ ਐਲੀਗੇਸ਼ਨ ਨਹੀਂ ਲਾਉਂਦਾ, ਚੱਲ ਤੇਰੇ ਭਰਾ ਤੇਰਾ ਪਿੱਛੇ ਸਾਥ ਦੇਣ ਦਿਆ ਵਾ ਤੇ ਮੈਂ ਭੱਜ ਗਿਆ ਕਿਤੇ? ਉਹ ਦਿਨ ਦਾ ਤਾਂ ਮੈਂ ਵੀ ਤੇ ਤੇਰੇ ਨਾਲ ਖਲੋਤਾ ਹੀ ਆ, ਜਿੱਥੇ ਤੂੰ ਰਹਿੰਦੀ ਉੱਥੇ ਮੈਂ ਰਹਿਣ ਦਿਆ ਵਾ, ਤੇ ਮੈਨੂੰ ਤਾਂ ਕੋਈ ਤਕਲੀਫ ਨਹੀਂ ਹੈਗੀ।
ਪਰ ਗਲਤੀ ਤੇ ਨਹੀਂ ਨਾ ਕੱਢੀ, ਮਾਂ ਦੀ ਗਲਤੀ ਤੇ ਨਹੀਂ ਨਾ ਕੱਢੀ ਅੱਜ ਤੱਕ। ਜਦੋਂ ਉਹ ਸਹਾਰਾ ਦੇਣ ਡਿਆ ਤਾਂ ਤੁਸੀਂ ਲੈ ਲਓ। ਉਹ ਵੀ ਤੁਹਾਨੂੰ ਇਹ ਆ ਕਿ ਮੇਰੀ ਫਨ ਨਾ ਕਿਤੇ ਠਾਂ ਹੋ ਜੇ, ਕਿ ਕੋਈ ਇਹ ਨਾ ਕਵੇ ਕਿ ਰਣਜੀਤ ਕਮਾ ਨਹੀਂ ਸਕਦਾ।
ਮਾਂ ਦੀ ਗਲਤੀ, ਮਾਂ ਦੀ ਗਲਤੀ ਕੱਢਿਆ ਕੀ ਹੋ ਜੂਗਾ ਦੱਸ? ਗਲਤੀਆਂ ਕੱਢਦਾ ਰਹਿ ਜਾ ਹੁਣ ਮੈਂ, ਨਾਲੇ ਮੇਰੀ ਗਲਤੀ ਕੱਢਣ ਨਾਲ ਹੁਣ ਘਰੇ ਵਾੜਨੇ ਲੱਗੀ ਮੈਨੂੰ ਕਿਤੇ ਉਹ।
ਆਲੋਕਾਰੀ ਮਾਂ ਵਾ ਤੁਹਾਡੀ ਦੁਨੀਆ 'ਚ। ਮੈਂ ਤੇ ਅੱਜ ਤੱਕ ਇਹੋ ਜਿਹੀ ਮਾਂ ਨਹੀਂ ਕਿਸੇ ਦੀ ਵੇਖੀ ਹੈਗੀ ਕਿ ਧੀਆਂ ਪੁੱਤਾਂ ਨੂੰ ਘਰੋਂ ਹੀ ਧੱਕਾ ਦੇ ਦੇ। ਹੈ ਗਲਤੀਆਂ ਹੁੰਦੀਆਂ ਆਈਆਂ, ਧੀਆਂ ਪੁੱਤ ਤੇ ਹੁੰਦੇ ਗਲਤੀਆਂ ਦੇ ਪੁਤਲੇ ਆ ਤੇ ਮਾਂ ਪਿਓ ਮਾਫ ਕਰਦਾ ਵਾ।
ਉਹ ਮੇਰੀ ਸੁਣ ਲਾ ਗੱਲ, ਮੇਰੀ ਗੱਲ ਸੁਣ ਲੈ, ਮੈਨੂੰ ਪਤਾ ਤੇਰੇ ਭਰਾ ਨੇ ਆਣ ਕੇ ਤੈਨੂੰ ਜੋ ਵੀ ਕਿਹਾ ਵਾ, ਤੇਰਾ ਧਿਆਨ ਹੁਣ ਜਿਹੜੇ ਬੰਨੇ ਹੋ ਗਿਆ ਵਾ।
ਵੇਖਿਆ, ਪੁੱਠੀ ਗੱਲ ਨਾ ਮੇਰੇ ਨਾਲ ਕਰਿਓ, ਤੁਹਾਨੂੰ ਮੈਂ ਇੱਕ ਵਾਰੀ ਕਹਿਤਾ ਜੇ ਉਂਗਲ ਕਰਕੇ।
ਪੁੱਠੀ ਗੱਲ ਦੀ ਗੱਲ ਨਹੀਂ ਆ, ਮੇਰੀ ਗੱਲ ਸੁਣ, ਇਹ ਗੱਲਾਂ ਤੂੰ ਜਾ ਕੇ
ਖਬਰਦਾਰ, ਮੇਰਾ ਭਰਾ ਆਇਆ ਸੀ ਹੈਲਪ ਕਰਨ, ਮਦਦ ਕਰਨ ਆਇਆ ਸੀ ਸਾਡੀ, ਤੇ ਤੁਸੀਂ ਉੱਤੇ ਪੁੱਠੀਆਂ ਚੌਂਕਾਂ ਨਾ ਲਾਓ ਕਿ ਉਹ ਮੈਨੂੰ ਸਿਖਾਉਣ ਆਇਆ ਸੀ। ਉਹ ਮਰਦੇ ਜਾਂਦੇ ਮੇਰੇ ਪੇਕੇ ਮੇਰੇ ਉੱਤੇ।
ਇਹ ਪਹਿਲਾਂ ਪਹਿਲਾਂ ਹੀ ਮਰਦੇ ਜਾਂਦੇ ਹੁੰਦੇ ਆ, ਕੋਈ ਨਹੀਂ ਪੇਕਾ ਸਾਂਭਦਾ ਹੁੰਦਾ। ਜਦੋਂ ਉੱਥੇ ਬਹਿਣਗੇ ਨਾ ਜਾ ਕੇ, ਭਰਜਾਈ ਨੇ ਦੋ ਚਾਰ ਗੱਲਾਂ ਕੀਤੀਆਂ ਨਾ, ਤੇ ਤੂੰ ਹੀ ਆਪ ਹੀ ਭੱਜੀ ਹੋਣਾ ਵਾ। ਹਾਂ, ਤੂੰ ਗੱਲਾਂ ਸੁਣ ਲੇਂਗੀ, ਮੇਰੇ ਤੋਂ ਨਹੀਂ ਗੱਲਾਂ ਸੁਣੀਆਂ ਜਾਂਦੀਆਂ ਕਿਸੇ ਦੀਆਂ।
ਆਹ ਆ ਤੁਸੀਂ ਤੇ ਹਨੇਰੇ ਸਵੇਰੇ ਮੈਨੂੰ ਗੱਲਾਂ ਕਰਦੇ ਜੇ, ਦੁਪਹਿਰੇ ਵੀ ਗੱਲਾਂ ਕਰਦੇ ਜੇ, ਤੁਹਾਡੇ ਕੋਲ ਤਾਂ ਮੈਂ ਭੱਜ ਨਹੀਂ ਗਈ। ਆ ਇੱਥੇ ਬੈਠੀ ਤੁਹਾਡੇ ਸਾਹਮਣੇ ਜਿੰਦੀ ਜਾਗਦੀ ਮੈਂ। ਕਿੰਨੀਆਂ ਕਰਨ ਡਏ ਜੇ ਹੁਣ? ਉਹ ਵਿਚਾਰਾ ਹੈਲਪ ਕਰਨ ਆਇਆ, ਤੁਸੀਂ ਉਲਟੇ ਪੋਚੇ ਮਾਰਨ ਡੇ ਜੇ ਉੱਤੇ।
ਤੇ ਫਿਰ ਪ੍ਰੋਬਲਮ ਤੈਨੂੰ ਕੀ ਹੈ ਘਰ ਦੇ ਵਿੱਚ? ਰਹਿਣ ਮੈਂ ਵੀ ਉੱਥੇ ਦਿਆਂ ਤੇ ਤੂੰ ਵੀ ਦਈ ਆ। ਕੁਝ ਟਾਈਮ ਤੇ ਦੇ, ਕੋਈ ਮੌਕਾ ਵੇਖ। ਐਡੀ ਛੇਤੀ ਹਾਰ ਗਈ ਤੂੰ ਤੇ।
ਠੀਕ ਆ, ਜਿਹੜਾ ਵਕੀਲ ਦੀ ਪੋਸਟ ਤੇ ਲੱਗਣਾ ਆ ਨਾ ਤੇ ਲੱਗ ਜੋ, ਮੈਨੂੰ ਚਾਹੀਦੀ ਤਨਖਾਹ ਹੱਥ 'ਚ ਫੜਾਓ ਤੇ ਮੈਂ ਆਪਣਾ ਗੁਜ਼ਾਰਾ ਕਰਾਂ ਤੇ ਚੱਜ ਦਾ ਕਿਤੇ ਘਰ ਲਈਏ। ਆ ਘਰ 'ਚ ਆਪਣਾ ਗੁਜ਼ਾਰਾ ਨਹੀਂ ਹੋਣਾ, ਸਮਾਨ ਵੀ ਨਹੀਂ ਆਉਣ ਡਿਆ, ਸਮਾਨ ਗੱਤਿਆਂ 'ਚ ਪਿਆ ਸਾਰਾ।
ਆਹੋ ਹਾਂ ਗੱਲਾਂ ਕਰ, ਹਾਂ ਗੱਲਾਂ ਕਰਨਾ ਤੂੰ ਜਿਹੜੀ ਕਰਨ ਵਾਲੀਆਂ ਵਾ। ਤੇਰੇ ਐਸੇ ਸੁਭਾਅ ਨੇ ਨਾ ਤੈਨੂੰ ਕਿਹੋ ਜਿਹੇ ਘਰ ਚੋਂ ਕਿਹੋ ਜਿਹੇ ਘਰ ਚ ਲਿਆ ਕੇ ਬਿਠਾਤਾ ਵਾ। ਆਪਣਾ ਹਿਸਾਬ ਕਿਤਾਬ ਵੇਖ, ਆਪਣੀ ਬੋਲਬਾਣੀ ਵੇਖ ਕਿੱਦਾਂ ਬੋਲਣ ਦੀ ਆ। ਇਹ ਨਾ ਤੂੰ ਬੰਦੇ ਤੋਂ ਦੂਰ ਹੋ ਜਾਈਂ। ਕੱਢ ਨਾਲ ਤੇ ਦਸ ਦਸ ਹਜ਼ਾਰ ਵਾਲੇ ਸੂਟ ਕਿੱਥੇ ਰੱਖੇ ਹੁਣ? ਉਹ ਕਹਿੰਦੇ ਅੱਧ ਮੁੱਲ ਚ ਵੀ ਨਹੀਂ ਲੈਣੇ ਹੁਣ ਤੇਰੇ। ਘਰ ਦਾ ਗੁਜ਼ਾਰਾ ਚਲਾ ਹੁਣ ਤੂੰ।
ਮੈਨੂੰ ਪਤਾ ਸੀ ਕਿ ਮੰਮੀ ਨੇ ਆਹ ਕੁਝ ਸਾਡੇ ਨਾਲ ਕਰਨਾ ਵਾ ਤੇ ਆਹ ਹਾਲਾਤ ਸਾਡੇ ਤੇ ਆ ਜਾਣੇ, ਆਹ ਦਿਨ ਸਾਨੂੰ ਭੁਗਤਣੇ ਪੈਣੇ। ਮੈਨੂੰ ਕੁਝ ਨਹੀਂ ਸੀ ਪਤਾ ਰਣਜੀਤ,
ਤੇ ਚੱਲ ਜੇ ਆ ਹੀ ਗਏ ਆ, ਹੁਣ ਹੀ ਛੱਡ ਦੇ। ਜਦੋਂ ਤੈਨੂੰ ਮੈਂ ਕਹਿੰਦਾ ਕਿਤੇ ਜਾਣ ਦੀ ਲੋੜ ਨਹੀਂ, ਕਿਸੇ ਦੇ ਗਾੜੀ ਹੱਥ ਫੈਲਾਉਣ ਦੀ ਲੋੜ ਨਹੀਂ ਆ।
ਮੈਨੂੰ ਕੀ ਪਤਾ ਸੀ ਉੱਤੋਂ ਲਿਆ ਕੇ ਸਿੱਧਾ ਅਰਸ਼ਾਂ ਤੋਂ ਫਰਸ਼ਾਂ ਤੇ ਸੁੱਟ ਦੇਣਾ ਤੁਹਾਡੀ ਮਾਂ ਨੇ।
ਤੂੰ ਕੱਲੀ ਨਹੀਂ ਡਿੱਗੀ ਅਰਸ਼ਾਂ ਤੇ ਫਰਸ਼ਾਂ ਤੇ, ਮੈਂ ਵੀ ਡਿੱਗਾ ਵਾਂ। ਸਾਰਾ ਦਿਨ ਕੀ ਕੀ ਵੇਖਣਾ ਪੈਂਦਾ, ਕੀ ਕੀ ਜਰਨਾ ਪੈਂਦਾ ਮੈਨੂੰ। ਕਿਹੋ ਕਿਹੋ ਜਿਹੀ ਦੁਕਾਨਾਂ 'ਚ ਧੱਕੇ ਖਾਣੇ ਪੈਂਦੇ ਆ, ਇਹ ਨਹੀਂ ਵੇਂਦੀ।
ਨਾ ਮੁੜੇ ਨਾ ਹੋਰ। ਬੰਦਾ ਆ ਜਾਂਦਾ ਟਾਈਮ ਸਿਰ ਘਰ। ਮੈਂ ਕਿਹਾ ਚਾਹ ਪੀਂਦੇ ਆ, ਉਹਨਾਂ ਚਾਹ ਵੀ ਨਹੀਂ ਪਤਾ ਪੀਤੀ ਮੈਂ ਉਦੋਂ ਦੀ। ਮੈਂ ਤੇ ਪੀਵਾਂ, ਮਾਂ ਵੱਲੋਂ ਜਾਂ ਭਰਾ ਵੱਲੋਂ ਪੀਂਦਾ ਹੋਣਾ ਵਾ, ਜਾਂਦਾ ਹੋਣਾ ਚੋਰੀ ਚੋਰੀ।
ਹਾਂ, ਕੀ ਕਰਦੀ ਪਈ?
ਆ ਗਏ ਹੋ?
ਆਹੋ ਯਾਰ।
ਚਾਹ ਪਾਣੀ ਪੀ ਆਏ ਹੋ?
ਚਾਹ ਪਾਣੀ ਮੈਂ ਸੜਕ 'ਚ ਪੀ ਲੈਣਾ ਸੀ, ਮੈਨੂੰ ਰਾਣਾ ਸੜਕ 'ਚ ਹੀ ਮਿਲ ਗਿਆ ਸੀ ਤੇ ਮੈਂ ਤੇ ਜਾਂਦਾ ਸੀ ਉਹਦੇ ਘਰ ਹੀ। ਤੇ ਮੈਂ ਉਹਨੂੰ ਜਦੋਂ ਦੱਸੀ ਨਾ ਕਿ ਤੈਨੂੰ ਨੌਕਰੀ ਲਵਾ ਦੇਣੀ ਹੁਣ ਮੈਂ, ਕੱਲ੍ਹ ਆ ਜੀ, ਤੇ ਇੰਨਾ ਖੁਸ਼ ਹੋਇਆ ਨਾ, ਮੈਂ ਕਹਿੰਦਾ ਰੂਹ ਖੁਸ਼ ਹੋ ਗਈ ਉਹਦੀ ਮੇਰੀ ਗੱਲ ਸੁਣ ਕੇ।
ਉਹ ਤਾਂ ਉਹਨੇ ਖੁਸ਼ ਹੋਣਾ ਹੀ ਸੀ। ਹੁਣ ਪਤਾ ਹੈ ਨਾ ਭਰਾ ਉਹਦੇ ਵੱਲ ਆ। ਭਰਾ ਨੂੰ ਇੱਕ ਵਾਰੀ ਕਿਹਾ ਵਾ ਨੌਕਰੀ ਲੱਭ ਦੇ ਮੈਨੂੰ, ਤੇ ਉਸੇ ਵੇਲੇ ਭਰਾ ਨੇ ਲੱਭ ਕੇ ਤੇ ਉਹਨੂੰ ਦੇ ਦੱਸ ਕੇ ਆਇਆ ਵੀ ਨੌਕਰੀ ਮਿਲ ਗਈ। ਚਲੋ ਵਧੀਆ ਕੀਤਾ, ਭਰਾ ਤੇ ਖੁਸ਼ ਹੋ ਗਿਆ ਨਾ, ਵਹੁਟੀ ਦੀ ਕੋਈ ਗੱਲ ਨਹੀਂ।
ਬਸ ਠੀਕ ਆ। ਤੈਨੂੰ ਗੱਲ ਸੁਣਾਵਾਂ ਇੱਕ ਹੋਰ। ਆਪਾਂ ਜਿਹੜਾ ਕਿਰਾਇਆ ਵਾਸਤੇ ਮੈਂ ਲੱਭਣ ਦੇ ਨਾ ਪੈਸੇ, ਇੰਤਜ਼ਾਮ ਕਰਨ ਡਿਆ ਹਾਂ, ਉਹ ਮੈਨੂੰ ਰਾਣੇ ਨੇ ਪੈਸੇ ਦਿੱਤੇ ਆ ਵੇਖ। ਉਹ ਕਹਿੰਦਾ ਤੂੰ ਇਹ ਮਹੀਨੇ ਦਾ ਕਿਰਾਇਆ ਦੇ। ਵੇਖ ਕਿੰਨਾ ਸੋਚਦਾ ਆਪਣੇ ਭਰਾ ਦਾ। ਤੂੰ ਹਜੇ ਵੀ ਕਹਿੰਦੀ ਆ।
ਮੇਰੀ ਗੱਲ ਸੁਣੋ, ਇਹੋ ਜਿਹੀਆਂ ਗੱਲਾਂ ਨਾ ਕਿਸੇ ਹੋਰ ਨਾਲ ਕਰਿਓ।
ਹੁਣ ਦੱਸ।
ਆ ਕਿਸੇ ਕੋ ਫੜ ਕੇ ਲਿਆਏ ਹੋਣੇ ਆ ਤੇ ਹੁਣ ਭਰਾ ਦਾ ਨਾਂ ਲਾ ਦਿੱਤਾ ਵੀ ਸੀਮਾ ਕੁਛ ਬੋਲੇ ਨਾ। ਮੇਰੀ ਗੱਲ ਸੁਣੋ, ਉਂਝ ਤੇ ਉਹ ਕਹਿੰਦੀ ਆਪਾਂ ਕੁਛ ਜੋੜਿਆ ਨਹੀਂ, ਜ਼ਮੀਨ ਦੇ ਵਿੱਚੋਂ ਜਿੰਨੇ ਪੈਸੇ ਆ ਆਪਾਂ ਘਰ ਵਿੱਚ ਵਾੜ ਦਿੱਤੇ, ਤੇ ਹੁਣ ਰਾਣੀ ਕੋ ਕਿੱਥੋਂ ਪੈਸੇ ਆ ਗਏ? ਉਹ ਤੇ ਨੌਕਰੀਆਂ ਲੱਭਦਾ ਫਿਰਦਾ ਵਾ, ਸੌਦਿਆਂ ਨੂੰ ਆ- ਆਤਰ ਵਾ ਹੈ।
ਮੇਰੀ ਸੁਣ ਗੱਲ, ਉਹਨੇ ਕਿਹਾ ਸੀ ਮੈਨੂੰ, ਕਹਿੰਦਾ ਮੈਂ ਥੋੜੇ ਜਿਹੇ ਪੈਸੇ ਰੱਖੇ ਸੀ, ਜੋੜੇ ਸੀ। ਆਪ ਉਹਨੇ ਭਲਾ ਕਿੰਨੇ ਰੱਖੇ ਆ? ਸਿਰਫ ਦੋ ਢਾਈ ਸੌ ਰੁਪਇਆ ਰੱਖ ਕੇ ਤੇ ਬਾਕੀ ਸਾਰੇ ਮੈਨੂੰ ਦੇ ਦਿੱਤੇ। ਕਹਿੰਦਾ ਲੈ ਵੀਰੇ, ਜੇ ਰਾਸ਼ਨ ਦੇ ਜੇ ਰਾਸ਼ਨ ਪਾਉਣਾ ਤੇ ਰਾਸ਼ਨ ਪਾ ਲਈ, ਵਿੱਚੋਂ ਕਿਰਾਇਆ ਦੇਣਾ ਕਿਰਾਇਆ ਦੇ ਦੀ। ਦੱਸ, ਛੋਟਾ ਭਰਾ ਵਾ ਤੇ ਫਰਜ਼ ਉਹਨੇ ਵੱਡੇ ਭਰਾਵਾਂ ਵਾਲੇ ਕੀਤੇ ਆ ਮੇਰੇ ਨਾਲ। ਤੇ ਤੈਨੂੰ ਹਜੇ ਵੀ ਯਕੀਨ ਨਹੀਂ ਹੋਣ ਡਿਆ।
ਪਹਿਲਾਂ ਵੀ ਕਰ ਮੈਨੂੰ
ਮੈਂ ਮੇਰੇ ਕੋਲ ਗਲਤੀ ਇਹ ਹੋ ਗਈ ਜਿਹੜਾ ਮੈਂ ਸੜਕ ਤੇ ਫੜ ਲਏ। ਇਹਨੂੰ ਕਹਿੰਦਾ ਵੀ ਘਰ ਆ, ਘਰ ਆਣ ਕੇ ਦੇ, ਫੇਰ ਤੈਨੂੰ ਯਕੀਨ ਹੋਣਾ ਸੀ ਵੀ ਭਰਾ ਮੇਰੀ ਮਦਦ ਕਰਦਾ ਕਿ ਨਹੀਂ ਕਰਦਾ। ਅਸੀਂ ਉਹਨੂੰ ਖੁਸ਼ ਹੋਣ ਦੀ ਬਜਾਏ ਤੂੰ ਉਹਦੇ ਤੇ ਗੱਲਾਂ ਕਰਨ ਨਹੀਂ ਆ।
ਮੇਰੀ ਗੱਲ ਸੁਣੋ, ਅੱਗੇ ਵੀ ਤੇ ਤੁਹਾਡੇ ਤੇ ਅਹਿਸਾਨ ਕੀਤਾ ਸੀ ਨਾ, ਯਾਦ ਹੈ ਤੁਹਾਨੂੰ? ਤੁਸੀਂ ਉਹਦੇ ਕੋਲ ਕਿਰਾਇਆ ਘੱਟ ਲਿਆ ਸੀ ਬਿਜਲੀ ਦਾ ਬਿੱਲ, ਤੇ ਪੰਜ ਹਜ਼ਾਰ ਰੁਪਇਆ ਤੁਸੀਂ ਉਹਦੇ ਕੋਲ ਘੱਟ ਲਿਆ ਸੀ, ਤੇ Shammi ਨੇ ਹਰ ਵਾਰੀ ਤੁਹਾਨੂੰ ਜਤਲਾਉਂਦੀ ਹੁੰਦੀ ਸੀ ਤੁਹਾਡੇ ਕੋਲ ਆਪਾਂ ਪੰਜ ਹਜ਼ਾਰ ਰੁਪਇਆ ਲੈਣ ਵਾਲਾ। ਅੱਜ ਪਤਾ ਲੱਗਾ ਨਾ, ਜੇ ਹਜ਼ਾਰ ਦੇ ਕੇ ਗਿਆ ਨਾ, ਨਾ ਪੰਜ ਹਜ਼ਾਰ ਉਹਦੀ ਵੋਟੀ ਕਢਾਏਗੀ ਨਾ, ਤੇ ਮੇਰਾ ਨਾਂ ਵਟਾ ਦਿਓ।
ਤੈਨੂੰ ਕੀ ਲੱਗਦਾ ਹਜ਼ਾਰ ਰੁਪਇਆ ਦਿੱਤਾ ਵਾ? ਤਿੰਨ ਹਜ਼ਾਰ ਹੀ, ਤੂੰ ਹਜ਼ਾਰ ਰੁਪਏ ਦੀ ਗੱਲ ਕਰਦੀ ਆ। ਤੇ ਨੰਬਰ ਸੁਣ ਮੇਰੀ ਗੱਲ
ਚਲੋ ਤਿੰਨ ਹਜ਼ਾਰ ਹੀ ਤੇ ਦਸ ਹਜ਼ਾਰ ਮੋੜਿਓ ਹੁਣ।
ਸੀਮਾ, ਵੇਖ ਮੇਰੀ ਗੱਲ ਸੁਣ, ਉਹਨੇ ਅੱਗੇ ਵੀ ਨਹੀਂ ਜਤਲਾਇਆ ਪੰਜ ਹਜ਼ਾਰ ਦਾ। ਤੇ ਮੈਂ ਸਿੱਧੀ ਗੱਲ ਅੱਧੀ ਜ਼ਬਾਨ ਨਾਲ ਪੈਸੇ ਮੰਗੇ ਤੇ ਉਹਨੇ ਉਸੇ ਵੇਲੇ ਦਿੱਤੇ ਸੀ। ਉਹ ਤੇ ਗਲਤੀ ਉਹਦੇ ਕੋਈ ਇਹ ਹੋਈ ਜਿਹੜੀ ਉਹਨੇ Shammi ਨੂੰ ਦੱਸਤਾ। ਇੰਨੀ ਗੱਲ ਉਹਨੇ ਕਹੀ ਆ ਵੀ ਇਹ ਪੈਸਿਆਂ ਦਾ Shammi ਨੂੰ ਨਹੀਂ ਦੱਸਣਾ ਉਹਨੇ ਵੇਖੀ, ਕਿਉਂਕਿ ਉਹਨੂੰ ਪਤਾ ਸੀ ਕਿ ਮੇਰੀ ਘਰ ਦੀ ਨੇ ਉਹਨੂੰ ਵੀਹ ਵੀਹ ਤਾਨੇ ਮਾਰੇ ਸੀ। ਵੇਖ, ਇੱਕ ਉਹਨੇ ਸਾਡਾ ਭਲਾ ਕੀਤਾ, ਇੱਕ ਆਪਾਂ ਨੂੰ ਗੱਲਾਂ ਕਰਨੇ ਆ।
ਚਲੋ ਸ਼ੁਕਰ ਹੈ ਤੁਹਾਡਾ ਭਰਾ ਤੇ ਤੁਹਾਡੇ ਵੱਲ ਦਾ ਹੋ ਗਿਆ ਨਾ, ਤੁਹਾਡਾ ਸੋਚਣ ਲੱਗ ਪਿਆ, ਦੁੱਖ ਦਰਦ ਸਮਝਣ ਲੱਗ ਪਿਆ ਵਾ, ਤੇ ਤੁਹਾਨੂੰ ਦਿੱਤੇ ਆ ਪੈਸੇ, ਤੁਸੀਂ ਸ਼ੁਕਰ ਕਰੋ। ਬੈਠੋ ਉੱਥੇ ਤੇ ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਂਦੀ ਆ। ਵੈਸੇ ਮੈਨੂੰ ਲੱਗਦਾ ਨਹੀਂ ਆ ਵੀ ਉਹ ਸੁਧਰਨ ਵਾਲਾ ਵਾ।
ਮੈਂ ਨਾ ਫਿਰ ਉਹਨੂੰ ਵਾਪਸ ਕਰ ਦੇਣਾ, ਜਦੋਂ ਅਗਲੇ ਕ- ਮਾਲਕ ਮਕਾਨ ਸਾਡਾ ਬੋਰੀਆ ਬਿਸਤਰਾ ਸਾਰਾ ਬਾਹਰ ਸੁੱਟ ਦੇਣਗੇ ਨਾ, ਫੇਰ ਤੈਨੂੰ ਯਕੀਨ ਆਊਗਾ। ਫੇਰ ਮੇਰੇ ਨਾਲ ਚੱਲੀ ਰਾਣੇ ਕੋ, ਫੇਰ ਤੈਨੂੰ ਲੈ ਕੇ ਦਊਗਾ।
ਫੜਾਓ, ਦੇ ਦਾਂਗੀ। ਤਿੰਨ ਹਜ਼ਾਰ ਹੈ ਨਾ ਪੂਰਾ? ਨਾਲੇ ਮੈਂ ਦੱਸਾਂ, ਹੁਣੇ ਆਈ ਸੀ ਅੱਗੇ, ਬੋਲ ਬੋਲ ਕੇ ਗਈ ਆ, ਕਹਿੰਦੀ ਆ ਕਿਰਾਇਆ ਨਹੀਂ ਦੇਣ ਦੇ। ਸਵੇਰ ਦਾ ਮੈਂ ਤੈਨੂੰ ਕਿਹਾ ਵਾ ਤੇ ਸ਼ਾਮ ਹੋਣ ਨੂੰ ਆਈ ਆ, ਅਜੇ ਤੱਕ ਕਿਰਾਇਆ ਨਹੀਂ ਫੜਾਇਆ। ਤੁਹਾਡੇ ਆਏ ਨਹੀਂ ਘਰ ਵਾਲਾ ਵਾ ਘਰੋਂ, ਉਹ ਤੋਂ ਅਹ, ਦਫ਼ਤਰੋਂ?
ਮੈਨੂੰ ਤੇ ਇਹਨਾਂ ਮਾਲਕਾਂ ਦੀ ਸਮਝ ਆਉਂਦੀ, ਹਜੇ ਪੂਰੇ ਚਾਰ ਦਿਨ ਪਏ ਆ ਕਿਰਾਇਆ ਦੇਣ ਨੂੰ ਤੇ ਕਾਹਲੇ ਕਿੰਨੇ ਪੈ ਗਏ ਆ। ਜਦੋਂ ਆਪਣੀ ਪਹਿਲੀ ਤਰੀਕ ਨੂੰ ਗੱਲ ਹੋਈ ਆ ਤੇ ਫਿਰ ਕਿਉਂ ਕਾਹਲੇ ਪੈਂਦੇ ਆ ਇਹ?
ਉਹਨਾਂ ਦਾ ਮਕਾਨ ਆ, ਉਹਨਾਂ ਦਾ ਘਰ ਆ, ਉਹਨਾਂ ਦਾ ਬਾਹਰ ਆ, ਉਹਨਾਂ ਨੇ ਕਹਿਣਾ ਹੀ ਕਹਿਣਾ। ਮਾਲਕ ਮਕਾਨ ਇਸ ਤਰ੍ਹਾਂ ਬੋਲਦੇ ਹੁੰਦੇ ਹੀ ਆ। ਤਾਂ ਹੀ ਤਾਂ ਕਹੀਦਾ ਆਪਣੇ ਘਰ ਵਰਗੀ ਕੋਈ ਰੀਸ ਨਹੀਂ, ਪਰ ਆਪਣਾ ਘਰ ਹੁੰਦਾ ਹੋਇਆ ਮਾਂ ਨੇ ਤੁਹਾਨੂੰ ਰੋਲ ਦਿੱਤਾ ਵਾ ਲੋਕਾਂ ਦੇ।
ਤੇ ਮੇਰੀ ਸੁਣ ਗੱਲ ਸੀਮਾ, ਵਿੱਚ ਬਾਰ-ਬਾਰ ਮਾਂ ਦਾ ਜ਼ਿਕਰ ਨਾ ਕਰਿਆ ਕਰ, ਮੈਨੂੰ ਗੁੱਸਾ ਚੜ ਜਾਂਦਾ ਫਿਰ। ਫਿਰ ਤੂੰ ਕਹਿੰਦਾ ਕਹਿੰਦੀ ਆ ਵੀ ਮੇਰੇ ਤੇ ਬੋਲਦੇ ਆ। ਜਦੋਂ ਅਸੀਂ ਪਹਿਲੀ ਤਰੀਕ ਨੂੰ ਆਈ, ਕਹਿੰਦੇ ਨਾ ਦਸ ਤਰੀਕ ਤੱਕ ਤੁਹਾਨੂੰ ਕਿਰਾ- ਕਿਰਾਇਆ ਆਪਾਂ ਦੇ ਦਾਂਗੇ, ਕਿਹਾ ਸੀ ਨਾ। ਅੱਜ ਕਿੰਨੀ ਤਰੀਕ ਆ?
ਮੈਨੂੰ ਨਹੀਂ ਪਤਾ ਕਿੰਨੀ ਤਰੀਕ ਹੈ।
ਹਜੇ ਦੋ ਦਿਨ ਪਏ, ਦੋ ਚਾਰ ਦਿਨ।
ਚਲੋ ਦੋ ਦਿਨ ਨੂੰ ਦੇਣਾ ਤੇ ਅੱਜ ਦੇਣਾ, ਮੈਂ ਉਹਨੇ ਫੜਾ ਕੇ ਆਉਣੀ ਆ।
ਐਵੇਂ
ਚਾਹ ਮੈਂ ਆ ਕੇ ਬਣਾਉਣੀ ਆ, ਅੱਗੇ ਬੋਲ ਕੇ ਗਈ। ਜਾਓ ਕੱਪੜੇ ਬਦਲੋ, ਦਿੰਨੀ ਤੁਹਾਨੂੰ ਚਾਹ ਬਣਾ ਕੇ, ਨਾਲੇ ਪੀ ਲਿਓ।
ਚਾਹ ਬਾਅਦ ਚ ਦੇਈਂ, ਪਹਿਲਾਂ ਮੈਨੂੰ ਰੋਟੀ ਤੇ ਦੇ ਦੇ, ਮੈਂ ਰੋਟੀ ਖਾਣੀ ਅਜੇ। ਤੈਨੂੰ ਪਤਾ ਰਾਣੇ ਨਾਲ ਗੱਲਾਂ ਲੱਗ ਗਿਆ ਤੇ ਕਿੰਨਾ ਟਾਈਮ ਰਾਣੇ ਕੋਲ ਹੀ ਲੱਗ ਗਿਆ ਮੈਨੂੰ ਬਾਜ਼ਾਰ 'ਚ ਹੀ।
ਕਰਨੀ ਸਬਜ਼ੀ ਗਰਮ ਤੇ ਦਿੰਨੀ, ਮੈਂ ਕਿਰਾਇਆ ਫੜਾਵਾਂ।
Shammi, ਮੇਰੀ ਗੱਲ ਸੁਣ, ਤੂੰ ਕਿੱਥੋਂ ਆਉਂਦੀ ਐ ਇਸ ਵੇਲੇ?
ਮੰਮੀ, ਕੰਮ ਤੋਂ ਆਉਣ ਡਈ ਆਂ।
ਕੰਮ ਤੋਂ? ਕਿਹੜੇ ਕੰਮ ਤੋਂ?
ਬਾਅਦ ਚ ਦੱਸਾਂਗੀ ਮੰਮੀ, ਮੈਨੂੰ ਅੱਗੇ ਬੜਾ ਹਨੇਰਾ ਹੋ ਗਿਆ। ਮੈਂ ਰਣਜੀਤ ਦੀ ਅਜੇ ਰੋਟੀ ਪਾਣੀ ਵੀ ਕਰਨਾ ਵਾ।
ਮੇਰੇ ਨਾਲ ਗੱਲ ਕਰਕੇ ਜਾ, ਬਾਅਦ ਚ ਨਹੀਂ ਮੈਂ ਸੁਣਨਾ, ਹੁਣੇ ਹੀ ਸੁਣਨਾ।
ਮੰਮੀ,
ਰਾਣਾ ਕੰਮ ਨਹੀਂ ਕਰਦਾ, ਤੂੰ ਕੰਮ ਕਰਨ ਚੱਲੀ ਐ?
ਸੜਕ 'ਚ ਸਾਰੇ ਵੇਖਦੇ ਪਏ ਆ।
ਕੋਈ ਗੱਲ ਨਹੀਂ।
ਬਹੁਤ ਹਨੇਰਾ ਹੋਇਆ ਪਿਆ। ਮੈਂ ਨਾ ਪਹਿਲੇ ਵੀ ਕੰਮ ਤੋਂ ਲੇਟ ਹੋ ਗਈ ਆ ਤੇ ਰਣਜੀਤ ਦਾ ਰੋਟੀ ਪਾਣੀ ਬਣਾਉਣਾ, ਘਰ ਵੇਖਣਾ, ਸਵੇਰ ਦਾ ਮੈਂ ਇਦਾਂ ਹੀ ਛੱਡ ਕੇ ਗਈ ਆ, ਮੈਨੂੰ ਜਾਣ ਦਿਓ।
ਮੇਰੀ ਸੁਣ ਗੱਲ, ਇੱਧਰ ਆ ਕੇ, ਅੰਦਰ ਆ ਕੇ ਮੇਰੀ ਗੱਲ ਸੁਣ ਕੇ ਚੱਲ, ਇੱਧਰ ਆ।
ਮੰਮੀ, ਦੱਸੋ ਮੈਨੂੰ, ਮੈਨੂੰ ਹਨੇਰਾ ਹੋਣ ਡਿਆ, ਮੈਨੂੰ ਮੇਰੇ ਘਰ ਵਾਲੇ ਨੇ ਬੋਲਣਾ ਹੈ, ਤੁਸੀਂ ਮੈਨੂੰ ਹੁਣ ਕੀ ਕਹਿਣਾ?
ਬਹਿ ਤੂੰ ਬਹਿ ਇੱਥੇ, ਮੇਰੀ ਗੱਲ। ਤੇਰੇ ਘਰ ਵਾਲੇ ਨੇ, ਉਹ ਤੇਰਾ ਘਰ ਵਾਲਾ ਮੇਰਾ ਵੀ ਕੁਛ ਲੱਗਦਾ ਵਾ, ਉਹਦੀਆਂ ਮੈਂ ਚੁੰਡੀਆਂ ਨਾ ਪੁੱਟੂਗੀ ਬੋਲੂਗਾ ਤੇ। ਮੇਰੀ ਸੁਣ ਗੱਲ, ਤੂੰ ਇਸ ਵੇਲੇ ਕਿੱਥੋਂ ਆਉਂਦੀ? ਕੰਮ ਤੋਂ ਆਉਂਦੀ ਨਾ? ਕਿਹੜੇ ਕੰਮ ਤੋਂ ਆਉਂਦੀ ਦੱਸ?
ਮੰਮੀ, ਤੁਸੀਂ ਤਾਂ ਸਾਨੂੰ ਘਰੋਂ ਬਾਹਰ ਕੱਢਤਾ, ਤੁਹਾਨੂੰ ਹੁਣ ਕੀ ਮਤਲਬ ਆ? ਮੈਂ ਜਿਹੜੇ ਮਰਜ਼ੀ ਕੰਮ ਤੋਂ ਆਵਾਂ, ਤੁਹਾਡਾ ਪੁੱਛਣ ਦਾ ਮਤਲਬ ਨਹੀਂ ਬਣਦਾ।
ਮੇਰੀ
ਤੁਸੀਂ ਜਿਹੜੇ ਹਾਲਾਤਾਂ 'ਚ ਸਾਨੂੰ ਕੱਢਤਾ, ਠੀਕ ਆ, ਜੋ ਵੀ ਅੱਜ ਸਾਡੇ ਤੇ ਹਾਲਾਤ ਆ ਨਾ, ਇਹ ਅਸੀਂ ਵੇਖ ਲਾਂਗੇ ਕਿ ਅਸੀਂ ਕਿਹੜਾ ਕੰਮ ਕਰਨਾ ਤੇ ਕਿਹੜਾ ਨਹੀਂ ਕਰਨਾ।
ਮੈਂ ਘਰੋਂ ਕੱਢਤਾ ਨਾ, ਤੇ ਤੁਸੀਂ ਕਿਉਂ ਘਰੋਂ ਨਿਕਲੀਆਂ ਜੇ? ਆਪਣੇ ਘਰੋਂ ਕੰਮ ਤੇ ਕਿਉਂ ਜਾਂਦੀਆਂ ਜੇ? ਰਾਣਾ ਕੰਮ ਨਹੀਂ ਕਰਦਾ? ਤੈਨੂੰ ਰੋਟੀ ਨਹੀਂ ਖਵਾ ਸਕਦਾ? ਮੈਂ ਕੱਲੀ ਜਦੋਂ ਤੁਹਾਨੂੰ ਸਾਰਿਆਂ ਨੂੰ ਖਵਾਨੀ ਹਾਂ, ਤਾਂ ਅੱਜ ਰਾਣਾ ਤੇਰੇ ਜੋਗਾ ਵੀ ਨਹੀਂ ਕਰ ਸਕਦਾ ਵੀ ਤੈਨੂੰ ਕੰਮ ਤੇ ਜਾਣਾ ਪਿਆ। ਤੁਸੀਂ ਕਿਉਂ ਕੰਮ ਤੇ ਜਾਂਦੀਆਂ ਜੇ? ਮੈਂ ਵੀ ਸਾਰੀ ਉਮਰ ਹੱਥ ਤੋੜੇ ਕੰਮ ਕਰ ਕਰਕੇ, ਅੱਜ ਤੁਸੀਂ ਉਹ ਕੰਮ ਕਰਨ ਲੱਗ ਪਈਆਂ ਜੇ।
ਮੰਮੀ, ਇਹ ਗੱਲਾਂ ਤੁਸੀਂ ਆਪਣੇ ਪੁੱਤ ਨੂੰ ਕਹੋ। ਨਾਲੇ ਜਿਨ੍ਹਾਂ ਨੇ ਗ੍ਰਸਤੀ ਵਸਾਉਣੀ ਹੋਵੇ ਨਾ ਤੇ ਗੁਜ਼ਾਰੇ ਕਰਨੇ ਹੋਣ, ਜਦ ਨਾ ਗੁਜ਼ਾਰੇ ਹੋਣ ਤੇ ਕੰਮ ਕਰਨੇ ਹੀ ਪੈਂਦੇ ਨੇ। ਐਸੀ ਕੋਈ ਗੱਲ ਨਹੀਂ ਕਿ ਅਸੀਂ ਕੰਮ ਨਹੀਂ ਕਰ ਸਕਦੇ। ਜਿਹੜਾ ਕੰਮ ਮੈਨੂੰ ਮਿਲਿਆ ਮੈਂ ਉਹ ਕਰਨ ਲੱਗ ਪਈ। ਇਹ ਥੋੜੀ ਕਿ ਹੁਣ ਤੁਸੀਂ ਤਾਂ ਸਾਨੂੰ ਕੱਢਤਾ ਬਾਹਰ, ਅਸੀਂ ਕਿਹਦੇ ਹੱਥਾਂ ਵੱਲ ਵੇਖੀਏ? ਜੇ ਸਾਡੇ ਕੋਲ ਜਿੰਨਾ ਹੈਗਾ ਵਾ, ਜੇ ਉਹ ਵੀ ਅਸੀਂ ਬਹਿ ਕੇ ਖਾਈ ਗਏ ਤੇ ਅਸੀਂ ਕਿਹੜੇ ਵੇਲੇ ਆਪਣੇ ਕੰਮ ਧੰਦੇ ਕਰਨੇ ਤੇ ਕਿਹੜੇ ਵੇਲੇ ਕੰਮ ਵਧਾਉਣੇ ਆ? ਮੰਮੀ, ਪਤਾ ਕਿੰਨਾ ਕਿਰਾਇਆ ਦੇਣ ਡਏ ਆ ਉੱਥੇ ਇੱਕ ਛੋਟੇ ਜਿਹੇ ਮਕਾਨ ਦਾ? ਤੇ ਕਿਰਾਏਦਾਰ ਨਹੀਂ ਪਹਿਲੇ ਸਵਾਰ ਰਹਿੰਦੀ ਆ ਕਿ ਕਿਰਾਇਆ ਦੇ ਦਿਓ ਛੇਤੀ ਛੇਤੀ। ਅਸੀਂ ਆਪਣਾ ਮਕਾਨ ਨਹੀਂ ਬਣਾਉਣਾ ਮੰਮੀ ਨਵਾਂ, ਬੜੇ ਬੋਝ ਆ ਸਾਡੇ ਸਿਰ ਤੇ।
ਮੈਂ ਕਾਹਨੂੰ
ਨਾਲੇ ਮੈਨੂੰ ਨਹੀਂ ਲੱਗਦਾ ਤੁਹਾਨੂੰ ਕੋਈ ਦੁੱਖ ਹੋਊਗਾ ਸਾਡਾ।
ਮੈਨੂੰ ਦੁੱਖ ਆ ਤਾਂ ਤੈਨੂੰ ਆਵਾਜ਼ ਮਾਰੀ ਹੈ ਨਾ, ਹੋਰ ਮੈਂ ਕਿਉਂ ਆਵਾਜ਼ ਮਾਰਨੀ ਸੀ? ਮੈਨੂੰ ਸੁਣ, ਮੇਰੀ ਸੁਣ ਗੱਲ, ਕੋਈ ਲੋੜ ਨਹੀਂ ਕੰਮ ਕਰਨ ਜਾਣ ਦੀ। ਤੁਹਾਨੂੰ ਮੈਂ ਘਰੋਂ ਕੱਢਿਆ ਵਾ, ਸਮਝ ਲੱਗੀ ਨਾ? ਇਹ ਨਹੀਂ ਕਿ ਤੁਸੀਂ ਵੀ ਆਪਣੇ ਘਰੋਂ ਨਿਕਲ ਕੇ ਚੱਲ ਜਾਓ। ਏਡੀਆਂ ਤੁਸੀਂ ਵਾਗਾਂ ਨਾ ਆਪਣੀਆਂ ਖੁੱਲੀਆਂ ਕਰ ਲਓ ਤੇ ਜਿੱਧਰ ਜੀ ਕਰੂਗਾ ਉੱਧਰ ਚੱਲ ਜੂੰਗੀ। ਬਾਹਰ ਜਾਣ ਦੀ ਕੋਈ ਲੋੜ ਨਹੀਂ ਆ, ਘਰ ਬਹਿ ਕੇ ਕੰਮ ਕਰੋ ਜਿਹੜਾ ਕਰਨਾ ਹੈ।
ਮੰਮੀ, ਘਰ ਬਹਿ ਕੇ ਕਿਹੜੇ ਕੰਮ ਕੀਤੇ ਜਾਂਦੇ ਨੇ? ਕੰਮ ਕਰਨ ਵਾਸਤੇ ਜਨਾਨੀ ਨੂੰ ਬਾਹਰ ਤੇ ਨਿਕਲਣਾ ਹੀ ਪੈਂਦਾ ਵਾ। ਮੰਮੀ, ਜੇ ਤੁਸੀਂ ਕੋਈ ਕੰਮ ਨਹੀਂ ਕਰਨ ਦੇਣਾ, ਤੁਹਾਨੂੰ ਇੰਨਾ ਹੀ ਦੁੱਖ ਲੱਗਦਾ ਵਾ ਕਿ ਮੇਰੀ ਨੂੰਹ ਕੰਮ ਕਿਉਂ ਕਰਨ ਡਈ ਆ, ਤੇ ਤੁਸੀਂ ਕਿਉਂ ਇੱਥੋਂ ਕੱਢ ਕੇ ਸਾਨੂੰ ਬਾਹਰ ਮਾਰਿਆ? ਤੇ ਜੇ ਮਾਰ ਹੀ ਦਿੱਤਾ ਨਾ, ਤੇ ਹੁਣ ਤੁਹਾਨੂੰ ਕਿਸੇ ਵੀ ਗੱਲ ਦਾ ਹੱਕ ਨਹੀਂ ਆ ਕਿ ਤੁਸੀਂ ਮੈਨੂੰ ਰੋਕੋ ਜਾਂ ਮੈਨੂੰ ਕੰਮ ਨਾ ਕਰਨ ਦਿਓ ਜਾਂ ਇਹ ਪੁੱਛੋ ਕਿ ਤੂੰ ਇਸ ਵੇਲੇ ਕਿੱਥੋਂ ਆਈ ਹੈ Shammi। ਤੁਹਾਨੂੰ ਕੀ ਮਤਲਬ ਆ? ਤੁਸੀਂ ਤੇ ਆਪਣਾ ਰਾਂਝਾ ਰਾਜੀ ਕਰ ਹੀ ਲਿਆ, ਐਡੇ ਵੱਡੇ ਘਰ 'ਚ ਬੈਠੇ ਹੋ, ਖਾਣ ਡੇ ਜੇ, ਪੀਣ ਡੇ ਜੇ, ਪੈਨਸ਼ਨ ਤੁਹਾਡੇ ਕੋਲ ਆ, ਜਿੱਦਾਂ ਮਰਜ਼ੀ ਕਰੀ ਜਾਓ। ਅਸੀਂ ਤੇ ਧੱਕੇ ਖਾਣੇ ਹੀ ਆ ਮੰਮੀ।
ਇਸੇ ਹੀ ਘਰ ਚੋਂ ਗਈ ਐ, ਇੱਥੋਂ ਹੀ ਗਈ ਐ। ਮੈਂ ਤੇ ਰਾਣੇ ਨੂੰ ਅਕਲ ਸਿਖਾਉਣੀ ਸੀ, ਤੇ ਜੇ ਤੂੰ ਨਿਕਲ ਗਈ ਓ ਬਾਹਰ, ਉਹਨੂੰ ਅਕਲ ਕਿਸ ਤਰ੍ਹਾਂ ਆਊਗੀ ਦੱਸ? ਜੇ ਤੂੰ ਕਮਾ ਕੇ ਉਹਦਾ ਹੈਲਪ ਕਰਤੀ, ਉਹ ਤੇ ਨਾ ਨਾ ਆਪਣੇ ਪੈਰਾਂ ਤੇ ਖਲੋਤਾ, ਪੈਰਾਂ ਤੋਂ ਤੇ ਖਲਵਾਰਨਾ ਮੈਂ ਉਹਨੂੰ। ਤੇ ਤੂੰ ਜਾ ਜਾ ਕੇ ਬਾਹਰ ਨੌਕਰੀਆਂ ਕਰ ਕਰਕੇ ਲੋਕਾਂ ਕੋਲ ਗੱਲਾਂ ਸੁਣਵਾਵੀਂ ਮੈਨੂੰ, ਤੇ ਲੋਕੀ ਪਾਉਣਗੇ ਮੂੰਹ ਚੁੰਗਣਾ ਵੀ ਰਾਜ ਨੇ ਕੱਢੀਆਂ ਨੋਹਾਂ ਬਾਹਰ ਕਿਰਾਏ ਤੇ, ਤੇ ਅਗਲੀਆਂ ਅਵਾਰਾ ਹੋ ਗਈਆਂ, ਦਿਨੇ ਜਾਂਦੀਆਂ ਰਾਤ ਆਉਂਦੀਆਂ, ਰਾਤ ਜਾਂਦੀਆਂ ਦਿਨੇ ਆਉਂਦੀਆਂ।
ਮੰਮੀ, ਇੱਕ ਗੱਲ ਮੇਰੀ ਧਿਆਨ ਨਾਲ ਸੁਣ ਲਓ, ਜਿਹੜੀ ਜਨਾਨੀ ਕੰਮ ਕਰਦੀ ਆ ਬਾਹਰ, ਤੁਹਾਡੇ ਹਿਸਾਬ ਨਾਲ ਅਵਾਰਾ ਹੁੰਦੀ ਆ? ਇਹੋ ਥਿੰਕਿੰਗ ਲੋਕਾਂ ਦੀ ਆ ਤੇ ਇਹੋ ਤੁਹਾਡੀ ਆ। ਜਨਾਨੀਆਂ ਆਪਣੇ ਘਰਾਂ ਵਾਸਤੇ ਕੰਮ ਕਰਨ ਜਾਂਦੀਆਂ ਨੇ ਬਾਹਰ, ਜਦ ਉਹਨਾਂ ਦੀ ਉਹਨਾਂ ਦਾ ਗੁਜ਼ਾਰਾ ਨਹੀਂ ਨਾ ਚੱਲਦਾ ਮੰਮੀ, ਉਹਨਾਂ ਨੂੰ ਕੰਮ ਕਰਨਾ ਪੈਂਦਾ ਵਾ। ਤੇ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਜਿਹੜੀ ਵੀ ਜਨਾਨੀ ਬਾਹਰ ਕੰਮ ਕਰਨ ਜਾਂਦੀ ਆ ਉਹ ਅਵਾਰਾ ਹੋ ਜਾਂਦੀ ਆ।
ਮੈਂ ਜਿੰਨਾ
ਸਾਨੂੰ ਪਤਾ ਵਾ ਕਿ ਸਾਡੀ ਲਿਮਟ ਕੀ ਆ ਤੇ ਅਸੀਂ ਕੰਮ ਕਿੱਦਾਂ ਕਰਨੇ। ਮੰਮੀ, ਇਹ ਕੋਈ ਕੰਮ ਮਾੜਾ ਨਹੀਂ ਆ, ਮੈਨੂੰ ਜਿਹੜਾ ਵੀ ਕੰਮ ਮਿਲੂਗਾ ਨਾ ਮੈਂ ਕਰੂੰਗੀ।
ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ, ਮੈਂ ਕਿਸੇ ਨੂੰ ਨਹੀਂ ਕਹਿੰਦੀ, ਮੈਂ ਆਪਣਿਆਂ ਨੂੰ ਕਹਿੰਦੀ ਹਾਂ। ਕਿਸੇ ਨੂੰ ਮੈਂ ਕਿਉਂ ਕਹਾਂ, ਜੋ ਮਰਜ਼ੀ ਕਰ, ਮੇਰੀਆਂ ਨਹੀਂ ਨੋਹਾਂ ਜਾਣੀਆਂ ਚਾਹੀਦੀਆਂ ਬਾਹਰ ਕੰਮ ਕਰਨ। ਸਮਝ ਲੱਗੀ? ਮੈਂ ਨਹੀਂ ਤੁਹਾਨੂੰ ਘੱਲਣਾ ਬਾਹਰ ਕੰਮ ਕਰਨ। ਮੇਰੀ ਇਹ ਗੱਲ ਪਗਾ ਲਿਓ, ਜਾਣਾ ਨਹੀਂ। ਰਾਣੇ ਨੂੰ ਕਹਿ ਦੀ ਵੀ ਮੰਮੀ ਮੇਰੀ ਅੰਦਰ ਖਿੱਚ ਕੇ ਲੈ ਗਈ ਆ ਤੇ ਇੰਨੀਆਂ ਗੱਲਾਂ ਮੈਨੂੰ ਮੰਮੀ ਨੇ ਕੀਤੀਆਂ ਹੀ।
ਮੰਮੀ, ਮੈਂ ਕਲੇਸ਼ ਨਹੀਂ ਪਵਾਉਣਾ ਚਾਹੁੰਦੀ ਤੁਹਾਡੇ 'ਚ ਤੇ ਰਾਣੇ 'ਚ। ਜੇ ਮੈਂ ਰਾਣੇ ਨੂੰ ਜਾ ਕੇ ਦੱਸਤਾ ਨਾ ਵੀ ਰਣਜੀਤ ਮੰਮੀ ਨੇ ਮੈਨੂੰ ਇੱਦਾਂ ਰੋਕਿਆ ਸੀ ਤੇ ਉਹ ਮੈਨੂੰ ਪੁੱਛਣ ਡੇ ਆ ਵੀ ਤੂੰ ਕਿੱਥੋਂ ਆਈ ਐ ਇਸ ਵੇਲੇ ਤੇ ਕੰਮ ਨਹੀਂ ਕਰਨਾ, ਤੇ ਤੁਹਾਡੇ ਪੁੱਤ ਨੇ ਤੁਹਾਡੇ ਨਾਲ ਉਹ ਕਲੇਸ਼ ਕਰਨਾ ਵਾ ਨਾ ਜਿਹੜਾ ਰੁਕੇ ਹੀ ਨਾ ਬਾਅਦ ਵਿੱਚ।
ਮੇਰੀ ਸੁਣ ਗੱਲ, ਉਹ ਮੇਰਾ ਪੁੱਤ ਆ, ਉਹਨੂੰ ਮੈਂ ਪੁੱਛ ਲੂੰਗੀ ਵੀ ਕਿਸ ਤਰ੍ਹਾਂ ਰਹਿਣਾ ਤੇ ਕਿਸ ਤਰ੍ਹਾਂ ਨਹੀਂ, ਕਿਸ ਤਰ੍ਹਾਂ ਕਰਨਾ ਤੇ ਕਿਸ ਤਰ੍ਹਾਂ ਨਹੀਂ। ਉਹ ਮੈਨੂੰ ਕੀ ਬੋਲਦਾ ਉਹ ਮੇਰੀ ਮੈਂ ਵੇਖੂੰਗੀ। ਆ ਮੈਂ ਉਹਨੂੰ ਕੀ ਬੋਲਣਾ ਵਾ ਉਹ ਤੂੰ ਨਹੀਂ ਵੇਖਣਾ। ਆ ਸਾਡੀ ਮਾਂ ਪੁੱਤ ਦੀ ਗੱਲ, ਅਸੀਂ ਜੋ ਮਰਜ਼ੀ ਕਰੀਏ। ਉਹਨੂੰ ਕਹਿ ਦੀ ਵੀ ਮੰਮੀ ਮੈਨੂੰ ਗੁੱਸੇ ਹੋਈ ਆ ਵੀ ਕੰਮ ਤੇ ਨਹੀਂ ਜਾਣ ਦੇਣਾ ਬਾਹਰ, ਘਰ ਰੋਟੀ ਪਕਾਓ, ਖਵਾਓ, ਕੰਮ ਐਸ਼ ਕਰੋ।
ਤੇ ਠੀਕ ਆ, ਮੈਂ ਕਹਿ ਦੂੰਗੀ ਜਾ ਕੇ ਉਹਨਾਂ ਨੂੰ, ਤੇ ਜਦੋਂ ਆਣ ਕੇ ਤੁਹਾਡੇ ਦਿਵਾਲੇ ਹੋਏ ਜਾਂ ਕਲੇਸ਼ ਹੋਈ ਨਾ, ਫਿਰ ਮੇਰੇ ਤੇ ਐਲੀਗੇਸ਼ਨ ਨਾ ਲਾਇਓ ਕਿ Shammi ਤੂੰ ਜਾ ਕੇ ਤੇ ਇੱਥੇ ਪਵਾੜਾ ਪਵਾਤਾ ਵਾ। ਮੈਂ ਤੇ ਫਿਰ ਦੱਸੂਗੀ ਕਿ ਮੰਮੀ ਨੇ ਆਹ ਸੁਣਾ ਦਿੱਤਾ ਜੇ, ਅਗਲੇ ਨੇ ਬੋਲਣਾ ਤੁਹਾਡੇ ਕੋਲ ਆਇਆ ਲਓ ਬਸ।
ਮੇਰੀ ਸੁਣ ਗੱਲ, ਤੂੰ ਕਹਿ ਦੇਵੀਂ, ਤੈਨੂੰ ਮੈਂ ਆਪਣਾ ਹੀ ਸਮਝ ਕੇ ਅੰਦਰ ਲਿਆ, ਬਗਾਨੀ ਹੁੰਦੀ ਨਾ ਮੈਂ ਤੈਨੂੰ ਅੰਦਰ ਨਹੀਂ ਵੜਨ ਦੇਣਾ। ਮੈਨੂੰ ਪੀੜ ਹੋਈ ਆ, ਮੈਨੂੰ ਦੁੱਖ ਲੱਗਾ ਵਾ ਤੇ ਤੈਨੂੰ ਅੰਦਰ ਲਿਆ ਕੇ ਮੈਂ ਸਮਝਾਇਆ ਵਾ ਆ, ਨਹੀਂ ਤੇ ਮੈਂ ਤੈਨੂੰ ਗਲੀ 'ਚ ਹੀ ਬੋਲਣ ਡੈ ਪੈਣਾ ਸੀ।
ਹਾਂ ਮੰਮੀ, ਆਪਣਾ ਬੇਗਾਨਾ ਉਹ ਤੇ ਪਤਾ ਹੀ ਆ ਕਿੰਨਾ ਕੁ ਤੁਸੀਂ ਆਪਣਾ ਸਮਝਦੇ ਹੋ।
ਰਾਣਾ ਨੂੰ ਤਾਂ ਆਵੇ ਸਹੀ ਰਾਣਾ ਮੇਰੇ ਕੋਲ।
ਤੁਸੀਂ ਆਪਣਾ ਸਮਝਦੇ ਹੁੰਦੇ ਨਾ ਤੇ ਸਾਨੂੰ ਆ ਸਾਰਾ ਕੁਝ ਇੱਥੋਂ ਬੇਦਖਲ ਕਰਕੇ ਘਰੋਂ ਕੱਢ ਦੇਣਾ। ਜੇ ਅਸੀਂ ਤੁਹਾਡੇ ਆਪਣੇ ਹੁੰਦੇ, ਜੇ ਆਪਣੇ ਹੁੰਦੇ ਨਾ ਤੇ ਉਸ ਮਕਾਨ 'ਚ ਗਈ ਸੀ ਉਹ ਵੀ ਤੁਸੀਂ ਖੋਹ ਲਿਆ।
ਆਪਣਿਆਂ ਨਾਲ ਮੰਮੀ ਇਦਾਂ ਨਹੀਂ ਕਰੀਦਾ, ਜੀਆਂ ਨਾਲ ਹੀ ਘਰ 'ਚ ਰੌਣਕਾਂ ਹੁੰਦੀਆਂ ਨੇ। ਆ ਮੈਂ ਵੇਖਣ ਡਈ ਆ, ਜਿਹੜੀ ਚੀਜ਼ ਜਿੱਥੇ ਪਈ ਆ ਉੱਥੇ ਪਈ ਆ। ਹਾਂ, ਜਿੱਥੇ ਮੈਂ ਰੱਖ ਕੇ ਗਈ ਸੀ ਉੱਥੇ ਹੀ ਪਈ ਆ। ਇਦਾਂ ਹੀ ਆ ਮੰਮਾ, ਖਲਾਰੇ ਵੀ ਉਹਨਾਂ ਘਰਾਂ 'ਚ ਪੈਂਦੇ ਨੇ ਜਿਨ੍ਹਾਂ ਘਰਾਂ 'ਚ ਚਾਰ ਜੀ ਹੋਣ ਤੇ ਰੌਣਕ ਹੋਵੇ। ਸਿੱਧਾ ਕਹੋ, ਤੁਹਾਡਾ ਹੁਣ ਦਿਲ ਨਹੀਂ ਲੱਗਦਾ ਇਕੱਲਿਆਂ ਦਾ, ਤੇ ਰਾਹਾਂ 'ਚ ਖਲੋਤੇ ਹੋ ਤੇ ਰੋਕ ਰੋਕ ਕੇ ਗੱਲਾਂ ਕਰਦੇ ਹੋ। ਇਦਾਂ ਹੀ ਤੁਹਾਨੂੰ ਮੈਂ ਟੱਕਰ ਗਈ।
ਇਹ ਚੀਜ਼ਾਂ ਉੱਥੇ ਪਈਆਂ ਰਹਿਣੀਆਂ, ਸਮਝ ਲੱਗੀ? ਇਹ ਉੱਥੇ ਹੀ ਰਹਿਣੀ। ਇਹ ਸਮਾਂ ਆਏਗਾ ਨਾ, ਫਿਰ ਤੈਨੂੰ ਦੱਸੇਗਾ ਸਮਾਂ ਵੀ ਕਿਉਂ ਇੱਥੇ ਪਈਆਂ ਹੈ ਔਰ ਕਿਉਂ ਹੈ। ਬਸ ਮੇਰਾ ਇਹੀ ਕਹਿਣਾ ਹੈ ਕਿ ਤੁਸੀਂ ਬਾਹਰ ਕੰਮ ਤੇ ਨਹੀਂ ਜਾਣਾ ਤੇ ਨਹੀਂ ਜਾਣਾ, ਸਮਝ ਲੱਗੀ? ਰਾਣਾ ਜਾਵੇ ਨਾ ਜਾਵੇ, ਜਾ ਹੁਣ ਰਾਣਾ ਤੈਨੂੰ ਉਡੀਕਦਾ ਹੋਣਾ ਈ, ਘਰ ਜਾ। ਜੇ ਕਹੂਗਾ ਨਾ ਇੰਨਾ ਲੇਟ ਕਿਉਂ ਹੋ ਗਈ ਆ, ਉਹਨੂੰ ਕਹੀ ਮੰਮੀ ਨੇ ਮੈਨੂੰ ਅੰਦਰ ਸੱਦ ਕੇ ਇਸ ਤਰ੍ਹਾਂ ਮੈਨੂੰ ਮਨਾ ਕੀਤਾ ਹੈ, ਮੈਨੂੰ ਆਹ ਗੱਲਾਂ ਕਹੀਆਂ ਮੰਮੀ ਨੇ, ਤੇ ਮੇਰੀਆਂ ਨੂੰਹਾਂ ਬਾਹਰ ਕੰਮ ਕਰਨ ਨਹੀਂ ਜਾਣਗੀਆਂ, ਮੈਂ ਹੈਗੀ ਆ ਨਾ, ਮੈਂ ਕਰੂੰਗੀ ਕੰਮ, ਤੁਸੀਂ ਚੱਲੋ ਘਰ ਹੁਣ, ਜਾਓ। ਜਾ ਜਾ ਕੇ ਕਹਿ ਦੀ ਰਾਣੇ ਨੂੰ ਹੁਣ। ਇਸ ਤਰ੍ਹਾਂ ਅੱਧੀ ਅੱਧੀ ਰਾਤ ਨੂੰ ਆਉਂਦੀਆਂ ਮੈਨੂੰ ਚੰਗੀਆਂ ਲੱਗਦੀਆਂ? ਮੈਂ ਤੇ ਅਕਲ ਘੱਲੀ ਸੀ ਉਹਨਾਂ ਮੁੰਡਿਆਂ ਨੂੰ ਸਿਖਾਉਣ ਵਾਸਤੇ, ਉਹਨਾਂ ਪਾਤੀ ਇਹਨਾਂ ਦੇ ਸਿਰ ਤੇ, ਇਹ ਤੁਰ ਪਈਆਂ ਬਾਹਰ ਕੰਮ ਕਰਨ, ਇਹ ਤੇ ਹੋਰ ਅਵਾਰਾ ਹੋ ਜਾਣਗੀਆਂ, ਹੋਰ ਖੁੱਲ ਜਾਣਗੀਆਂ ਵੀ ਹੁਣ ਨਾ ਸੱਸ ਦਾ ਡਰ ਆ, ਨਾ ਘਰ ਦਾ ਡਰ ਆ, ਨਾ ਉਸ ਘਰ 'ਚ ਜਾਣਾ ਵਾ ਕੋਈ ਸੱਸ ਨੇ ਬੋਲਣਾ ਵਾ ਤੇ ਨਾ ਸੱਸ ਨੇ ਮੈਨੂੰ ਵੇਖਣਾ ਵਾ। ਇਹੋ ਜਿਹੀ ਗੱਲ ਨਹੀਂ ਆ, ਮੈਂ ਤੁਹਾਨੂੰ ਕਿਤੇ ਨਾ ਕਿਤੇ ਆਉਂਦੀਆਂ ਜਾਂਦੀਆਂ ਨੂੰ ਵੇਖ ਹੀ ਲੈਣਾ, ਤੇ ਮੈਂ ਧਿਆਨ ਤੁਹਾਡੇ 'ਚ ਹੀ ਰੱਖਦੀ ਆ, ਅੱਡ ਜ਼ਰੂਰ ਮੈਂ ਰਹਿੰਦੀ ਆ, ਧਿਆਨ ਮੇਰਾ ਤੁਹਾਡੇ 'ਚ ਹੀ ਆ। ਕੋਈ ਨਹੀਂ, ਕਰ ਲਓ ਤੁਸੀਂ ਕੀ ਕਰਦੀਆਂ ਜੇ। ਚੱਲ।